ਸਹੁਰੇ ਘਰ ਅੱਗੇ ਨੋਹਾਂ ਦੇ ਇਮਤਿਹਾਨ ਲਏ ਜਾਂਦੇ ਸੀ। ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਵੀ ਸਾਰੇ ਪਰਿਵਾਰ ਲੈਂਦੇ ਸੀ, ਪਰ ਬਹੁਤ ਪਰਿਵਾਰਾਂ ਦੇ ਵਿੱਚ ਇਹ ਇਮਤਿਹਾਨ ਹੁੰਦੇ ਸੀ। ਨੂੰਹ ਨੂੰ ਗਿੱਲੇ ਗੋਹੇ ਪਾਥੀਆਂ ਦੇਣੀਆਂ ਵੀ ਦੇਖੋ ਰੋਟੀ ਪਕਾਉਂਦੀ ਆ, ਕਿੰਨਾ ਟਾਈਮ ਲਾਉਂਦੀ ਆ। ਦੂਜੀ ਗੱਲ, ਇਹੋ ਜਿਹੇ ਪੁੱਠੇ ਸਿੱਧੇ ਸਵਾਲ ਕਰਦੀਆਂ ਸੀ। ਮੈਂ ਕਹਿੰਦੀ ਹਾਂ ਵੀ ਕਈ ਵਾਰ ਤਾਂ ਬੰਦੇ ਦੇ ਦਿਮਾਗ 'ਚੋਂ ਹੀ ਬਾਹਰ ਹੋ ਜਾਂਦੀਆਂ ਸੀ ਉਹ ਗੱਲਾਂ ਵੀ ਹੁਣ ਇਹਦਾ ਜਵਾਬ ਕੀ ਦਈਏ, ਇਹਦਾ ਮਤਲਬ ਕੀ ਹੋਊਗਾ। ਕਿਉਂ ਮਾਂ ਬਾਪ ਦੇ ਘਰ ਤਾਂ ਧੀ ਪੁੱਤ ਸਿੱਧਾ ਸਾਦਾ ਜਿਹਾ ਪਲ ਕੇ ਬੇਗਾਨੇ ਘਰੇ ਆਉਂਦਾ ਵਾ। ਇਹ ਜਿੰਨੀਆਂ ਕਈ ਭੈਣਾਂ ਹੁੰਦੀਆਂ ਨੇ ਜਾਂ ਭਰਜਾਈਆਂ ਹੁੰਦੀਆਂ ਨੇ, ਚਲ ਉਹਨਾਂ ਦੀ ਥੋੜ੍ਹਾ ਜਿਹਾ ਉਹ ਚੁਸਤੀ ਚਲਾਕੀ ਸਿੱਖ ਵੀ ਜਾਂਦੇ ਨੇ ਬੱਚੇ। ਅਤੇ ਜਿਹੜੇ ਇੱਕ ਦੋ ਪਰਿਵਾਰ ਦੇ ਵਿੱਚ ਹੀ ਆਉਂਦੇ, ਜਿਵੇਂ ਇੱਕ ਕੁੜੀ ਇੱਕ ਮੁੰਡਾ ਹੁੰਦਾ ਜਾਂ ਦੋ ਭੈਣ ਭਰਾ ਹੁੰਦੇ ਨੇ, ਉਹਨਾਂ ਨੂੰ ਇੰਨੀਆਂ ਚੁਸਤੀਆਂ ਚਲਾਕੀਆਂ ਨਹੀਂ ਆਉਂਦੀਆਂ ਹੁੰਦੀਆਂ। ਇਹ ਤਾਂ ਮਤਲਬ ਇੱਥੇ ਤੱਕ ਵੀ ਦੇਖਦੀਆਂ ਨੇ ਵੀ ਕੱਪੜੇ ਧੋਣ ਵਾਲੇ ਨੇ ਸਾਬਣ ਲੁਕੋ ਦੇਣਾ ਵਾ, ਵੀ ਇਹਨੂੰ ਤਾਂ ਪਤਾ ਹੀ ਨਹੀਂ ਜੀ ਸੌਦੇ ਕਦੋਂ ਮੁੱਕਦੇ ਨੇ, ਲੂਣ ਮਿਰਚ ਪਰੇ ਕਰਕੇ ਰੱਖ ਦੇਣਾ ਜੀ, ਇਹਨੂੰ ਤਾਂ ਪਤਾ ਹੀ ਨਹੀਂ ਵੀ ਸੌਦੇ ਕਦੋਂ ਮੁੱਕਦੇ ਨੇ, ਤਾਂ ਦੱਸਦੀ ਓ ਨਹੀਂ ਹੈਗੀ, ਇਹਨੂੰ ਤਾਂ ਕੋਈ ਚੱਜ ਏ ਨਹੀਂ ਹੈਗਾ। ਇਹੋ ਜਿਹੀਆਂ ਗੱਲਾਂ ਬਹੁਤ ਘਰਾਂ ਦੇ ਵਿੱਚ ਹੁੰਦੀਆਂ ਸੀ, ਪਰ ਇਹ ਨਹੀਂ ਆਪਾਂ ਕਹਿੰਦੇ ਵੀ ਸਾਰਿਆਂ ਦੇ ਵਿੱਚ ਹੁੰਦੀਆਂ ਸੀ। ਸਾਰੇ ਪਰਿਵਾਰ ਨਹੀਂ ਇੱਕੋ ਜਿਹੇ ਹੁੰਦੇ, ਇੱਕੋ ਜਿਹੀ ਤਾਂ ਕਿਤੇ ਵੀ ਚੀਜ਼ ਨਹੀਂ ਮਿਲਦੀ, ਇੱਕੋ ਜਿਹੀ ਤਾਂ ਸਾਰੇ ਭੈਣ ਭਰਾਵਾਂ ਦਾ ਸੁਭਾਅ ਵੀ ਨਹੀਂ ਹੁੰਦਾ ਹੈਗਾ, ਇਹ ਵੀ ਹੁਣ ਆਪਾਂ ਸਭ ਨੂੰ ਪਤਾ ਹੀ ਹੈ ਨਾ। ਪਰ ਜਿਨ੍ਹਾਂ ਨਾਲ ਇਹ ਕੁਝ ਹੋਇਆ ਹੋਊਗਾ, ਉਹਨਾਂ ਦੀ ਜ਼ਿੰਦਗੀ ਪਤਾ ਕਿੰਨੀ ਔਖੀ ਉਸ ਟਾਈਮ ਨਿਕਲੀ ਹੋਊਗੀ। ਉਹ ਤਾਂ ਸਮਝ ਲਓ ਵੀ ਇੱਕ ਕਿਸਮ ਦਾ ਬੰਦਾ ਲੋਹਾ ਹੀ ਬਣ ਜਾਂਦਾ ਵਾ।